ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੀ ਯਾਦ ਦੇ ਵਿੱਚ ਇਕੱਤਰ ਹੋਏ ਆਂ।
ਵੀ ਕੱਲਾ ਕੱਲਾ ਪੈਸਾ ਵੀ ਜਿਹੜੇ ਕੰਮਾਂ ਤੇ ਲੱਗਣਾ ਚਾਹੀਦਾ। ਕਦੇ ਵੀ ਇਹਨਾਂ ਨੇ ਮੈਂ ਇਹ ਦੇਖਿਆ ਵੀ ਆਪਣੇ ਰਿਸ਼ਤੇਦਾਰ ਦਾ ਵੀ ਇਦਾਂ ਕਹਿਣਾ ਨਹੀਂ ਮੰਨ ਸਕਦੇ ਵੀ ਵੀ ਜੇ ਇਹਨਾਂ ਨੂੰ ਲੱਗਦਾ ਵੀ ਕੰਮ ਠੀਕ ਨਹੀਂ ਹੈਗਾ, ਬਿਲਕੁਲ ਹੀ ਜਵਾਬ ਦੇ ਦਿੰਦੇ। ਮੈਂ ਪਹਿਲੇ ਮੰਤਰੀ ਦੇਖੇ ਆ।
ਅੱਜ ਤੋਂ ਲਗਭਗ ਨੱਬੇ ਸਾਲ ਪਹਿਲਾਂ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਨੇ ਜ਼ੁਲਮ ਦੇ ਖਿਲਾਫ ਲੜਦਿਆਂ, ਰਜਵਾੜਾ ਸ਼ਾਹੀ ਦੇ ਖਿਲਾਫ ਲੜਦਿਆਂ ਇੱਕ ਲੰਬੀ ਭੁੱਖ ਹੜਤਾਲ ਤੋਂ ਬਾਅਦ, ਲਗਭਗ ਨੌਂ ਮਹੀਨਿਆਂ ਦੀ ਭੁੱਖ ਹੜਤਾਲ ਤੋਂ ਬਾਅਦ ਸ਼ਹਾਦਤ ਦਾ ਜਾਮ ਪੀਤਾ ਸੀ। ਤਾਂ ਅੱਜ ਆਪਾਂ ਸਾਰੇ ਉਹਨਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ।
ਪੈਸੇ ਪ੍ਰਤੀ ਤਾਂ ਜਾਣੀ ਕਿ ਭਾਵੇਂ ਕੋਈ ਅਫਸਰ ਭਾਵੇਂ ਕੋਈ ਚਲਿਆ ਜਾਵੇ, ਇਹਨਾਂ ਨੇ ਖਜ਼ਾਨੇ ਨੂੰ ਇੰਨਾ ਕੁ ਸੰਭਾਲ ਕੇ ਰੱਖਿਆ ਹੋਇਆ, ਇੰਨੀ ਵਿਉਂਤਬੰਦੀ ਨਾਲ ਚਲਾਉਂਦੇ ਆ ਵੀ ਮੈਂ ਕਿਤੇ ਅੱਜ ਤੱਕ ਪਹਿਲਾਂ ਖਜ਼ਾਨੇ ਮੰਤਰੀ ਹੁੰਦੇ ਸੀਗੇ, ਬੜੇ ਨੇੜੇ ਵੀ ਨਹੀਂ ਸੀ ਲੱਗਣ ਦਿੰਦੇ, ਤੇ ਇਹਨਾਂ ਨੇ ਕਦੇ ਮੈਨੂੰ ਤਾਂ ਕਦੇ ਇੰਨਾ ਮਾਣ ਬਖਸ਼ਦੇ ਨੇ, ਕਦੇ ਪੰਡੋਰੀ ਸਾਹਿਬ ਜਿੰਨੀਆਂ ਮਰਜ਼ੀ ਪ੍ਰਪੋਜ਼ਲਾਂ ਬਣਾ ਕੇ ਲਿਆ ਦਿਓ, ਸਾਰੀਆਂ ਪਾਸ ਕਰ ਦਿਆਂਗੇ।
ਜਿਸ ਤਰ੍ਹਾਂ ਸੈਕਟਰੀ ਸਾਹਿਬ ਨੇ ਕਿਹਾ ਕਿ ਬਹੁਤ ਲੰਬੀ ਮੰਗ ਆ, ਹਰੇਕ ਆਦਮੀ ਆ ਕੇ ਬੋਲ ਜਾਂਦਾ ਪਰ ਲੇਕਿਨ ਪੂਰੀ ਨਹੀਂ ਹੋਈ। ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਜ਼ਿਆਦਾ ਬੋਲਦਾ ਨਹੀਂ, ਜੇ ਬੋਲਾਂ ਤਾਂ ਮੈਂ ਪੂਰੀ ਕਰ ਦਾਂਗਾ। ਸੋ ਇਹਦਾ ਪ੍ਰਪੋਜ਼ਲ ਬਣਾ ਕੇ ਭੇਜ ਦਿਓ ਤਾਂ ਕਿ ਇਹਦੇ ਪੈਸੇ ਅਸੀਂ ਪਾ ਦਈਏ, ਤਾਂ ਕਿ ਅਗਲੀ ਵਾਰ ਜਦੋਂ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਨੂੰ ਆਈਏ ਤਾਂ ਉਸ ਸੜਕ ਤੇ ਗੁਜ਼ਰ ਕੇ ਹੋਈਏ। ਇਹਦੇ ਲਈ ਤੁਸੀਂ ਸਾਰੇ ਜਣੇ, ਸਰਪੰਚ ਸਾਹਿਬਾਨ ਵੀ ਬੈਠੇ ਨੇ, ਸਾਰੇ ਜਣੇ ਜਿਹੜਾ ਹੈਗਾ ਉਹ ਕੰਮ ਕਰੋ।
ਸਾਡੇ ਲੋਕਾਂ ਦੇ ਵਿੱਚ ਵੀ ਥੋੜ੍ਹੀ ਜਿਹੀ ਘਾਟ ਹੈਗੀ ਆ ਵੀ ਅਸੀਂ ਉੱਥੇ ਬੰਨ੍ਹ ਜੇ ਲਾ ਲੈਂਦੇ ਹਾਂ ਪਿੰਡ ਦੇ ਨਾਲ ਨਾਲ, ਤਾਂ ਕਰਕੇ ਪਿੰਡ ਦੀਆਂ ਸਾਰੀਆਂ ਸੜਕਾਂ ਭਾਵੇਂ ਨਵੀਆਂ ਹੋਣ, ਪਰ ਜਿਹੜੀ ਫਿਰਨੀ ਆ ਉਹ ਪਿੰਡ ਦੀ ਟੁੱਟ ਜਾਂਦੀ ਆ। ਮੈਂ ਇਹ ਸਾਰੀਆਂ ਹੀ ਫਿਰਨੀਆਂ ਉੱਚੀਆਂ ਕਰਕੇ ਭਾਵੇਂ ਚਹਾਲ ਕੇ ਖੁਰਦਾ, ਚਹਾਲ ਕੇ ਕਲਾਂ ਵਾ, ਦੁੰਨੇ ਬਜੀਤ ਕੇ ਨੇ, ਪਰੇ ਆਪਣੇ ਚੁੰਗਾ ਪਿੰਡ ਆ, ਇਹਨਾਂ ਸਾਰੀਆਂ ਫਿਰਨੀਆਂ ਨਾ ਕੰਕਰੀਟ ਦੀਆਂ ਬਣਨੀਆਂ ਨੇਗੀਆਂ।
ਸੇਵਾ ਸਿੰਘ ਸਰਦਾਰ ਜੀ ਮਨ ਮੇਰਾ ਕਹਿਣਾ, ਹੋ ਦਸ ਜਵਾਨੀ ਆਪ ਦੀ ਹੈ ਮੈਨੂੰ ਆਉਂਦਾ, ਹਾਂ ਨਹੀਂ ਆਪ ਨੂੰ ਮਾਰਨਾ ਮੇਰਾ ਮਨ ਚਾਹੁੰਦਾ।
BARNALA ਦੇ ਇਤਿਹਾਸਕ ਪਿੰਡ ਠੀਕਰੀਵਾਲਾ ਵਿਖੇ ਅਮਰ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਦੀ ਇਕਾਨਵੇਂਵੀਂ ਬਰਸੀ ਮੌਕੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ। ਇਸ ਮੌਕੇ ਉਹਨਾਂ ਨਾਲ ਹਲਕਾ ਮਹਿਲ ਕਲਾਂ ਦੇ ਵਿਧਾਇਕ ਕੁਲਵਿੰਦਰ ਸਿੰਘ ਪੰਡੋਰੀ ਵੀ ਮੌਜੂਦ ਸਨ। ਇਸ ਮੌਕੇ ਅਮਰ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਨੂੰ ਨਤਮਸਤਕ ਹੁੰਦਿਆਂ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸ਼ਹੀਦਾਂ ਦੀਆਂ ਕੁਰਬਾਨੀਆਂ ਸਦਕਾ ਹੀ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਪਿੰਡ ਦੀਆਂ ਤਮਾਮ ਮੰਗਾਂ ਮੰਨੀਆਂ ਤੇ ਅਮਰ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਦੀ ਖਸਤਾ ਹੋ ਚੁੱਕੀ ਹਵੇਲੀ ਨੂੰ ਵੀ ਯਾਦਗਾਰ ਦੇ ਤੌਰ ਤੇ ਨਮੂਨੇ ਦੀ ਹਵੇਲੀ ਬਣਾਉਣ ਦਾ ਐਲਾਨ ਕੀਤਾ।
ਠੀਕਰੀਵਾਲਾ ਜੀ ਨੂੰ ਉਹਨਾਂ ਦੀ ਇਕਾਨਵੀਂ ਵਰਸੀ ਦੇ ਉੱਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਅਸੀਂ ਆਏ ਹਾਂਗੇ। ਮੇਰੇ ਨਾਲ ਸਾਡੇ ਬੜੇ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ। ਅੱਜ punjab sarkar ਵੱਲੋਂ ਉਹਨੂੰ ਯਾਦ ਕੀਤਾ ਗਿਆ, ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ, ਕਿਉਂਕਿ ਅੱਜ ਤੋਂ ਲਗਭਗ ਇਕਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਅੰਦਰ ਪਟਿਆਲਾ ਰਾਸ- ਰਿਆਸਤ ਦੇ ਖਿਲਾਫ, ਪਟਿਆਲਾ ਰਾਜਾ ਰਜਵਾੜਿਆਂ ਦੇ ਖਿਲਾਫ ਉਹਨਾਂ ਨੇ ਇੱਕ ਲੰਬੀ ਲੜਾਈ ਲੜੀ ਸੀ ਔਰ ਲਗਭਗ ਨੌ ਮਹੀਨੇ ਨੌ ਦਿਨ ਦੀ ਲੰਬੀ ਭੁੱਖ ਹੜਤਾਲ ਤੋਂ ਬਾਅਦ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਸੋ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਕਿਉਂਕਿ ਉਹ ਕੌਮਾਂ ਹਮੇਸ਼ਾ ਹੀ ਮੈਂ ਸਮਝਦਾ ਜਿੰਦੀਆਂ ਰਹਿੰਦੀਆਂ ਨੇਗੀਆਂ, ਜਿੰਦਾ ਰਹਿੰਦੀਆਂ ਨੇ ਜਿਹੜੀਆਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਨੇਗੀਆਂ। ਹਰੇਕ ਸਾਲ ਦੀ ਤਰ੍ਹਾਂ ਪਿੰਡ ਵੱਲੋਂ, ਪਿੰਡ ਦੀ ਕਮੇਟੀ ਵੱਲੋਂ, ਸਰਪੰਚ ਸਾਹਿਬਾਨ ਵੱਲੋਂ ਸਮਾਗਮ ਕਰਾਇਆ ਜਾਂਦਾ ਹੈਗਾ ਔਰ ਹਮੇਸ਼ਾ ਸਾਰੇ ਜਿੰਨਾ ਵੀ ਇਤਿਹਾਸ ਆ, ਉਹ ਤੇ ਇਤਿਹਾਸ ਦੇ ਉੱਤੇ ਲੰਬੀਆਂ ਚੌੜੀਆਂ ਚਰਚਾ ਹੁੰਦੀਆਂ ਨੇਗੀਆਂ, ਢਾਡੀ ਵਾਰਾਂ ਗਾਈਆਂ ਜਾਂਦੀਆਂ ਨੇ, ਇਤਿਹਾਸ ਤੋਂ ਜਾਣੂ ਕਰਾਇਆ ਜਾਂਦਾ ਹੈਗਾ। ਸੋ ਬਹੁਤ ਵੱਡਾ ਸ਼ਹੀਦੀ ਜਿਹੜਾ ਜੋੜ ਮੇਲਾ ਉਹ ਲੱਗਦਾ।
ਕਿਹੜੇ ਕਿਹੜੇ ਐਲਾਨ ਕੀਤੇ ਗਏ ਹੈਗੇ ਆ ਜੀ ਪਿੰਡਾਂ ਨੂੰ ਮੰਗ ਕੀਤੀ?
ਸੋ ਇੱਕ ਪੁਰਾਣੀ ਮੰਗ ਸੀਗੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਨਰਸਿੰਗ ਕਾਲਜ ਦੀ ਸਥਾਪਨਾ ਦਾ ਜਿਹੜਾ ਐਲਾਨ ਕੀਤਾ ਸੀਗਾ, ਉਹ ਅਧੂਰਾ ਪਿਆ ਸੀਗਾ। ਉਹਦੇ ਵਿੱਚ ਕੁਝ ਟੈਕਨੀਕਲ ਪ੍ਰੋਬਲਮ ਆ ਗਈਆਂ ਸੀਗੀਆਂ, ਉਹ ਅਸੀਂ ਬੜੀ ਜਲਦੀ ਦੂਰ ਕਰਕੇ ਉਹਦੀ ਬੜੀ ਜਲਦੀ ਸ਼ੁਰੂਆਤ ਕਰਾਵਾਂਗੇ, ਕਿਉਂਕਿ ਬਹੁਤ ਪੁਰਾਣੀ ਇੱਕ ਮੰਗ ਸੀਗੀ। ਇਸ ਤੋਂ ਬਿਨਾਂ ਇੱਕ ਸੜਕ ਦੀ ਮੰਗ ਸੀ ਜਾਂ ਜਿਹੜੀ ਹਵੇਲੀ ਜਿਹੜੀ ਹਵੇਲੀ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਦੀ ਸੀ, ਉਹ ਕਾਫੀ ਪੁਰਾਣੀ ਹੋ ਚੁੱਕੀ ਆ, ਉਹਦੀ ਰੈਨੋਵੇਸ਼ਨ ਦਾ ਕੰਮ ਸੀ ਕਿ ਉਹ ਪੁਰਾਣੀ ਹੋ ਚੁੱਕੀ ਆ। ਉਹਦੇ ਲਈ ਮੈਂ ਆਪਣੇ ਇਖਤਿਆਰੀ ਕੋਟੇ ਵਿੱਚੋਂ ਵੀਹ ਲੱਖ ਰੁਪਏ ਦੀ ਗ੍ਰਾਂਟ ਦੇਵਾਂਗਾ ਤਾਂ ਕਿ ਉਹ ਸਾਡੀ ਜਿਹੜੀ ਯਾਦਗਾਰ ਆ ਉਹ ਸੰਭਾਲੀ ਜਾ ਸਕੇ।
ਚੀਮਾ ਸਾਹਿਬ, ਇੱਕ ਨਾ ਅਹ, ਕੇਂਦਰ ਸਰਕਾਰ ਨੇ ਚੌਦਾਂ ਫਰਵਰੀ ਦਾ ਟਾਈਮ ਦਿੱਤਾ ਹੈ ਕਿਸਾਨਾਂ ਨੂੰ, ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਲੇਟ ਨਹੀਂ ਹੈਗਾ ਜੀ?
ਅੱਜ ਗੁਰੂ ਗੋਬਿੰਦ ਉਹਨਾਂ ਨੇ ਆ ਦੇਖੋ, ਮੈਂ ਸਮਝਦਾ ਚੌਦਾਂ ਫਰਵਰੀ ਜਿਹੜੀ ਆ ਉਹਦੇ ਵਿੱਚ ਅਜੇ ਲਗਭਗ ਪੱਚੀ ਤੀਹ ਦਿਨ ਦਾ ਸਮਾਂ ਪਿਆਗਾ। ਸੋ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ, ਉਹਦੀ ਜ਼ਿੰਦਗੀ ਜਿਹੜੀ ਆ ਪੰਜਾਬ ਲਈ, ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇਸ਼ ਦੇ ਕਿਸਾਨਾਂ ਲਈ ਬਹੁਤ ਹੀ ਕੀਮਤੀ ਆ।
ਸੋ ਤੁਰੰਤ ਜਿਹੜੀ ਗੱਲਬਾਤ ਆ ਉਹ ਸ਼ੁਰੂ ਕਰਨੀ ਚਾਹੀਦੀ ਹੈ, ਐਡੀ ਲੰਬੀ ਡਿਲੇ ਨਹੀਂ ਕਰਨੀ ਚਾਹੀਦੀ ਕੇਂਦਰ ਸਰਕਾਰ ਨੂੰ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਗੱਲਬਾਤ ਕਰਕੇ ਮਸਲੇ ਦਾ ਹੱਲ ਕਰੀਏ। ਅਸੀਂ ਤਾਂ ਪਹਿਲਾਂ ਹੀ ਪਹਿਲਾਂ ਵੀ ਇਸ ਤੇ ਤਿਆਰ ਸੀਗੇ, ਅਸੀਂ ਤਾਂ ਲਗਾਤਾਰ ਅਸੀਂ ਇਹੀ ਗੱਲ ਦਾ ਜ਼ੋਰ ਕੇਂਦਰ ਸਰਕਾਰ ਤੇ ਪਾ ਰਹੇ ਹਾਂ ਕਿ ਇਸ ਮਾਮਲੇ ਦਾ ਹੱਲ ਕੀਤਾ ਜਾਵੇ ਤਾਂ ਕਿ ਕਿਸਾਨ ਜਿਹੜੇ ਨੇਗੇ ਉਹ ਆਪਣਾ ਪੁਰਅਮਨ ਜਿਹੜਾ ਸੰਘਰਸ਼ ਚੱਲ ਰਿਹਾ ਉਹਨੂੰ ਸਮਾਪਤ ਕਰਨ।
ਚੀਮਾ ਸਾਹਿਬ, ਪੰਜਾਬ ਦੀ ਖੇਤੀਬਾੜੀ ਪਾਲਿਸੀ ਹੈ ਜਿਹੜੀ, ਉਹ ਵੀ ਬੜੀ ਲੰਮੇ ਸਮੇਂ ਤੋਂ ਖਰੜਾ ਲਟਕ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਦੀ ਖੇਤੀਬਾੜੀ ਨੀਤੀ ਨੂੰ ਲੈ ਕੇ ਅਸੀਂ ਖਰੜਾ ਤਿਆਰ ਕਰਕੇ ਜਿੰਨੀਆਂ ਕਿਸਾਨ ਜਥੇਬੰਦੀਆਂ ਸੀਗੀਆਂ, ਕਿਉਂਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਕਿਹਾ ਸੀਗਾ ਕਿ ਮਾਹਰਾਂ ਦੇ ਨਾਲ, ਵਿਦਵਾਨਾਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਉਹ ਖਰੜਾ ਨੀਤੀ ਜਿਹੜੀ ਆ ਸਾਡੇ ਨਾਲ ਸ਼ੇਅਰ ਕੀਤੀ ਜਾਵੇ, ਅਸੀਂ ਆਪਣੇ ਕਮੈਂਟ ਦੇਵਾਂਗੇ। ਸੋ ਖਰੜਾ ਨੀਤੀ ਜਿਹੜੀ ਆ ਸਭ ਨਾਲ ਸ਼ੇਅਰ ਕੀਤੀ ਹੈਗੀ, ਅਸੀਂ ਉਹਨਾਂ ਤੋਂ ਕਮੈਂਟ ਕਾਫੀ ਸਾਰਿਆਂ ਦੇ ਆ ਗਏ, ਬਹੁਤ ਸਾਰੇ ਦੇ ਆ ਰਹੇ ਨੇ। ਜਦੋਂ ਸਾਰੇ ਕਮੈਂਟ ਆ ਗਏ ਔਰ ਉਸ ਤੋਂ ਬਾਅਦ ਜਿਹੜੀ ਆ ਉਹ ਲਾਗੂ ਕੀਤੀ।
ਚੀਮਾ ਸਾਹਿਬ, ਚੰਡੀ ਚੰਡੀਗੜ੍ਹ ਚ
ਇੱਕ ਸੜਕੀ ਹਾਦਸੇ ਦੇ ਵਿੱਚ ਕਿ ਪੰਜ ਕਿਸਾਨ ਪੰਜ ਕਿਸਾਨਾਂ ਦੀ ਮੌਤ ਹੋਈ ਹੈਗੀ ਹੈ ਸੜਕੀ ਹਾਦਸੇ ਦੇ ਵਿੱਚ। ਬਰਨਾਲਾ ਵਿੱਚ ਧਾਣਾ ਮਹਾਪੰਚਾਇਤ ਵਿੱਚ ਜਾ ਰਹੇ ਸੀ। ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਦਸ ਲੱਖ ਮੁਆਵਜ਼ਾ ਪਰਿਵਾਰਕ ਮੈਂਬਰਾਂ ਨੂੰ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹਦੇ ਲਈ ਸਰਕਾਰ ਵੱਲੋਂ।
ਦੇਖੋ, ਅਜੇ ਉਹ ਜਦੋਂ ਆ ਗਈ ਮੰਗ, ਉਸ ਤੋਂ ਬਾਅਦ ਜਿਸ ਤਰ੍ਹਾਂ ਕਹਿਣਗੇ ਧਿਆਨ
ਚੀਮਾ ਸਾਹਿਬ, ਚੰਡੀਗੜ੍ਹ ਦੇ ਵਿੱਚ ਚੀਫ ਸੈਕਟਰੀ ਨਿਯੁਕਤ ਕੀਤਾ ਜਾ ਰਿਹਾ, ਕੀ ਚੰਡੀਗੜ੍ਹ ਪੰਜਾਬ ਦੇ ਹੱਥੋਂ ਨਿਕਲ ਰਿਹਾ?
ਆ। ਦੇਖੋ, ਕੇਂਦਰ ਸਰਕਾਰ ਲਗਾਤਾਰ ਪੰਜਾਬੀਆਂ ਦੇ ਨਾਲ ਧੋਖਾ ਕਰ ਰਹੀ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਨਫ਼ਰਤ ਨਾਲ ਦੀ ਅੱਖ ਨਾਲ ਦੇਖਦੀ ਆ। ਕਦੇ ਸੈਨੇਟ ਦੀਆਂ ਸੀਟਾਂ ਦਾ ਘਟਾ ਦਿੱਤਾ ਜਾਣਾ, ਪੰਜਾਬ ਜਿਹੜੀ ਯੂਨੀਵਰਸਿਟੀ ਆ ਚੰਡੀਗੜ੍ਹ ਦੀ, ਉਹਦੇ ਸੈਨੇਟ ਦੀ ਚੋਣ ਹੁੰਦੀ ਸੀ, ਉਹਦੀਆਂ ਸੀਟਾਂ ਪਹਿਲਾਂ ਖਤਮ ਕੀਤਾ, ਹੁਣ ਘਟਾਉਣ ਦਾ ਯਤਨ ਹੋ ਰਿਹਾ। ਫਿਰ ਚੀਫ ਸੈਕਟਰੀ ਦੀ ਪੋਸਟ ਦੀ ਸਥਾਪਨਾ ਤੇ ਲਗਾਤਾਰ ਕਦੇ ਬੀਬੀਐਮ ਦੀਆਂ ਪੋਸਟਾਂ ਦਾ ਘਟਾਉਣਾ, ਕਦੇ ਹਰਿਆਣੇ ਨੂੰ ਜਿਹੜੀ ਆ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਅਲਾਟ ਕਰਨੀ, ਇਹ ਸਾਰੇ ਹਮਲੇ ਜਿਹੜੇ ਨੇਗੇ ਕੇਂਦਰ ਸਰਕਾਰ ਸੋਚ ਸਮਝ ਕੇ ਪੰਜਾਬ ਤੇ ਕਰ ਰਿਹਾ ਤਾਂ ਕਿ ਪੰਜਾਬ ਦਾ ਹੱਕ ਜਿਹੜਾ ਹੈਗਾ ਚੰਡੀਗੜ੍ਹ ਤੇ ਉਹਨੂੰ ਘਟਾਇਆ ਜਾਵੇ।
ਜਿਹੜੇ ਕੈਂਸਰ।
ਚੀਮਾ ਸਾਹਿਬ, ਵਿਰੋਧੀ ਪਾਰਟੀਆਂ ਦਾ ਕਹਿਣਾ ਕਿ ਆਪ ਸਰਕਾਰ ਕਰਜ਼ੇ ਤੇ ਚੱਲ ਰਹੀ ਹੈ ਤੇ ਕ- ਖਜ਼ਾਨੇ ਦਾ ਕੀ ਹਾਲ ਹੈ ਤੇ ਔਰਤਾਂ ਨੂੰ ਜਿਹੜਾ ਲਾਰਾ ਲਾਇਆ ਗਿਆ ਸੀਗਾ ਇੱਕ ਹਜ਼ਾਰ ਰੁਪਏ ਮਹੀਨੇ ਦਾ, ਉਹ ਕਦੋਂ ਕਦੋਂ ਸ਼ੁਰੂ ਕੀਤਾ ਜਾਏਗਾ?
ਜਿਹੜੀਆਂ ਵਿਰੋਧੀ ਮੈਨੂੰ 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 ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਵਿਰੋਧੀ ਪਾਰਟੀਆਂ ਕਦੇ ਸਰਕਾਰ 'ਚ ਨਹੀਂ ਰਹੀਆਂ, ਕਦੇ ਕਾਂਗਰਸ ਪਾਰਟੀ ਸਰਕਾਰ 'ਚ ਨਹੀਂ ਰਹੀ, ਕਦੇ ਅਕਾਲੀ ਦਲ ਬੀਜੇਪੀ ਨਹੀਂ ਰਹੀ। ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਪੰਜਾਬ 'ਚ, ਉਸ ਸਮੇਂ ਕਰਜ਼ਾ ਜਿਹੜਾ ਦੋ ਲੱਖ ਸੰਤਾਲੀ ਹਜ਼ਾਰ ਕਰੋੜ ਨੂੰ ਕ੍ਰਾਸ ਕਰ ਗਿਆ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਈ, ਸਾਢੇ ਤਿੰਨ ਲੱਖ ਕਰੋੜ ਨੂੰ ਕ੍ਰਾਸ ਕਰ ਗਿਆ। ਸੋ ਮੈਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਦੇ ਕਿਹੜੇ ਵਿਦਵਾਨ ਖਜ਼ਾਨਾ ਮੰਤਰੀ ਲਾਏ ਹੋਏ ਸੀ ਜਿਨ੍ਹਾਂ ਨੂੰ ਪਤਾ ਨਹੀਂ ਲੱਗਿਆ ਕਿ ਖਜ਼ਾਨਾ punjab sarkar ਤੇ ਆਪਣਾ ਕਰਜ਼ਾ ਚੜ੍ਹਾ ਰਹੇ ਨੇ। ਇਹ ਸਾਰਾ ਕਰਜ਼ਾ ਕਾਂਗਰਸ, ਅਕਾਲੀ ਦਲ, ਬੀਜੇਪੀ ਵੇਲੇ ਚੜਾਇਆ ਗਿਆ। ਅਸੀਂ ਤਾਂ ਬਲਕਿ ਉਹਨੂੰ ਘਟਾ ਰਹੇ ਹਾਂਗੇ। ਪਹਿਲਾਂ ਉਹ ਪੰਜਾਹ ਪਰਸੈਂਟ ਦਾ ਕਰਜ਼ਾ ਲੈਂਦੇ ਸੀਗੇ, ਅਸੀਂ ਉਹ ਘਟਾ ਕੇ ਜਿਹੜੀ ਦਰ ਆ ਉਹ ਅੜਤਾਲੀ ਪਰਸੈਂਟ ਤੇ ਲਿਆਂਦੀ। ਅਸੀਂ ਲਗਾਤਾਰ ਡਿਕਲਾਈਨ ਕਰ ਰਹੇ ਹਾਂਗੇ, ਸਾਡੇ ਯਤਨ ਨੇਗੇ। ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ 'ਚ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਪੰਜਾਬ ਦੇ ਅੰਦਰ, ਉਸ ਸਮੇਂ ਇਕਾਹਠ ਸੌ ਕਰੋੜ ਰੁਪਇਆ ਕਮਾਇਆ ਜਾਂਦਾ ਸੀਗਾ, ਇੱਕ ਸਾਲ 'ਚ ਇਕਾਹਠ ਸੌ ਕਰੋੜ ਦਾ ਮਾਲੀਆ ਸੀਗਾ। ਅੱਜ ਉਹ ਵੱਧ ਕੇ ਦਸ ਹਜ਼ਾਰ ਤਿੰਨ ਸੌ ਪਚਵੰਜਾ ਕਰੋੜ ਨੂੰ ਪਹੁੰਚ ਗਿਆ।
ਦਸ ਹਜ਼ਾਰ ਤਿੰਨ ਸੌ ਪਚਵੰਜਾ ਕਰੋੜ ਰੁਪਈਆ ਤਿੰਨਾਂ ਸਾਲਾਂ 'ਚ ਅਸੀਂ ਲੈ ਗਏ, ਯਾਨੀ ਕਿ ਚਾਲੀ ਪਰਸੈਂਟ ਤੋਂ ਉੱਤੇ ਦਾ ਇਜ਼ਾਫਾ ਕੀਤਾ ਗਿਆ। ਇਸੇ ਤਰ੍ਹਾਂ ਜਿਹੜੀ ਜੀ ਐਸ ਟੀ ਆ, ਇਹ ਕੰਪਨਸੇਸ਼ਨ ਤੇ ਚੱਲਦੇ ਸੀ ਕਾਂਗਰਸ ਵਾਲੇ, ਇਹ ਕੰਪਨਸੇਸ਼ਨ ਤੇ ਡਿਪੈਂਡ ਕਰਦੇ ਸੀਗੇ। ਅਸੀਂ ਆਪਦੇ ਖਜ਼ਾਨਾ ਭਰਨ ਦੇ ਲਈ ਜਿਹੜਾ ਇਹਨਾਂ ਸਮੇਂ ਪੰਦਰਾਂ ਹਜ਼ਾਰ ਕਰੋੜ ਰੁਪਇਆ ਸੀਗਾ, ਅੱਜ ਉਹ ਚੌਵੀ ਹਜ਼ਾਰ ਕਰੋੜ ਨੂੰ ਟੱਚ ਕਰ ਗਿਆ। ਸੋ ਅਸੀਂ ਲਗਾਤਾਰ ਜਿਹੜੀ ਟੈਕਸ ਚੋਰੀ ਇਹਨਾਂ ਦੇ ਸਮੇਂ ਦੇ ਅੰਦਰ ਰਾਸਤਿਆਂ 'ਚ ਹੁੰਦੀ ਸੀ, ਆਪਦੇ ਬੰਦਿਆਂ ਰਾਹੀਂ ਟੈਕਸ ਚੋਰੀ ਕਰਾਉਂਦੇ ਸੀਗੇ, ਅੱਜ ਉਹ ਸਾਰੀ ਟੈਕਸ ਚੋਰੀ ਜਿਹੜੀ ਆ ਬੰਦ ਕੀਤੀ ਹੈ। ਇਹੀ ਕਾਰਨ ਆ ਕਿ ਅੱਜ ਪੰਜਾਬ ਦਾ ਖਜ਼ਾਨਾ ਭਰ ਰਿਹਾ, ਤਾਂ ਹੀ ਆ ਕਿ ਅੱਜ ਅਸੀਂ ਪੰਜਾਹ ਹਜ਼ਾਰ ਨੌਕਰੀਆਂ ਢਾਈ ਸਾਲਾਂ 'ਚ ਪੰਜਾਬ ਦੇ ਰੋ- ਬੇ- ਬੇਰੁਜ਼ਗਾਰ ਲੋਕਾਂ ਨੂੰ ਦਿੱਤੀਆਂ ਨੇਗੀਆਂ। ਇਹੀ ਕਾਰਨ ਆ ਕਿ ਅੱਜ ਪੰਜਾਬ ਦਾ ਜਿਹੜਾ ਨੌਜਵਾਨ ਸੀਗਾ, ਫੋਰਨ 'ਚ ਜਾਣ ਨੂੰ ਠੱਲ ਮਿਲੀ ਆ। ਜਿਹੜਾ ਬ੍ਰੇਨ ਡਰੇਨ ਹੋ ਰਿਹਾ ਸੀਗਾ, ਫੋਰਨ ਜਾ ਰਿਹਾ ਸੀਗਾ, ਉਹਦੇ 'ਚ ਕਮੀ ਆਈ ਆ। ਤੁਸੀਂ ਜਾ ਕੇ ਚੈੱਕ ਕਰ ਲਓ ਸਾਰੇ ਜਾਣੇ, ਅੱਜ ਪੰਜਾਬ ਦੇ ਹਰੇਕ ਕਾਲਜ ਦੇ ਅੰਦਰ, ਹਰੇਕ ਯੂਨੀਵਰਸਿਟੀ ਦੇ ਅੰਦਰ ਦਾਖਲੇ ਵਧੇ ਨੇ। ਉਹ ਦਾਖਲੇ ਕਿਉਂ ਵਧੇ ਨੇ? ਤਾਂ ਵਧੇ ਨੇ ਜੇਕਰ ਸਾਡੇ ਬੱਚੇ ਫੋਰਨ 'ਚ ਜਾਣੋਂ ਰੁਕੇ ਨੇ, ਨਹੀਂ ਤਾਂ ਪਲੱਸ ਟੂ ਤੋਂ ਬਾਅਦ ਸਾਰੇ ਚਲੇ ਜਾਂਦੇ ਸੀਗੇ। ਜੇ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਆਪਣੀਆਂ ਟੈਕਨੀਕਲ ਕਾਲਜ ਦੀਆਂ, ਆਪਣੇ ਇੰਜੀਨੀਅਰ ਕਾਲਜ ਦੀਆਂ ਪੰਦਰਾਂ ਪਰਸੈਂਟ ਸੀਟਾਂ ਵਧਾਉਣੀਆਂ ਪਈਆਂ, ਉਹ ਤਾਂ ਵਧਾਉਣੀਆਂ ਪਈਆਂ ਨੇ ਕਿ ਉਹਨਾਂ ਕੋਲੇ ਐਪਲੀਕੈਂਟ ਜ਼ਿਆਦਾ ਆ ਗਏ, ਉਹਨਾਂ ਕੋਲੇ ਬੱਚੇ ਜ਼ਿਆਦਾ ਆ ਗਏ, ਤਾਂ ਹੀ ਵਧਾਉਣੀਆਂ ਪਈਆਂ ਨੇ। ਇਹ ਮੈਂ ਨਹੀਂ, ਤੁਸੀਂ ਰਿਕਾਰਡ ਚੈੱਕ ਕਰ ਸਕਦੇ।
ਪੰਜਾਬ ਦੀਆਂ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਕਦੋਂ ਸ਼ੁਰੂ ਕੀਤਾ ਜਾ ਰਿਹਾ ਜੀ?
ਜਿਹੜਾ ਹਰਿਆਣਾ ਹਰਿਆਣਾ ਦੇ ਮੁੱਖ ਮੰਤਰੀ ਰੋਪੜ ਵਿੱਚ ਪਹੁੰਚੇ ਸੀਗੇ, ਉਹਨਾਂ ਨੇ ਕਿਸਾਨਾਂ ਨੂੰ ਇਹ ਕਿਹਾ ਗਾ ਵੀ ਜੇਕਰ ਬੀਜੇਪੀ ਦੀ ਸਰਕਾਰ ਆਉਣ ਵਾਲੇ ਸਮੇਂ 'ਚ ਬਣਦੀ ਹੈ ਪੰਜਾਬ 'ਚ, ਐਮਐਸਪੀ ਦਿੱਤੀ ਜਾਊਗੀ ਸਾਰੀਆਂ ਫਸਲਾਂ। ਕਿਵੇਂ ਦੇਖਦੇ?
ਦੇਖੋ, ਬੀਜੇਪੀ ਭੁੱਲ ਜੇ ਕਿ ਪੰਜਾਬ 'ਚ ਉਹਨਾਂ ਦਾ ਕੋਈ ਨਾਮ ਲੈਵਾ ਬਚੂਗਾ। ਪੰਜਾਬ 'ਚ ਬੀਜੇਪੀ ਨੂੰ ਕੋਈ ਪਿਆਰ ਨਹੀਂ ਕਰਦਾ। ਉਹਨਾਂ ਦੀ ਇੱਕ ਮੈਂਬਰ ਪਾਰਲੀਮੈਂਟ ਦੀ ਫਿਲਮ ਆਈ ਸੀ, ਉਹਨੂੰ ਦੇਖਣ ਲਈ ਇੱਕ ਵੀ ਪੰਜਾਬੀ ਨੇ ਟਿਕਟ ਨਹੀਂ ਖਰੀਦੀ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਕਿੰਨਾ ਭਾਰਤੀ ਜਨਤਾ ਪ- ਜਿੰਨਾ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ, ਉਦੋਂ ਡਬਲ ਪੰਜਾਬ ਦੇ ਲੋਕ ਨੂੰ
ਅੱਛਾ,
ਚੀਮਾ ਸਾਹਿਬ, ਆਖਰੀ
ਜਵਾਬ ਦੇਣਗੇ।
ਦਿੱਲੀ ਇਲੈਕਸ਼ਨ ਬਾਰੇ ਕੀ ਜਾ ਕੇ ਦਿੱਲੀ ਇਲੈਕਸ਼ਨ ਚੀਮਾ ਸਾਹਿਬ,
ਸਵਾਲ ਹੈ, ਆਖਰੀ ਸਵਾਲ ਹੈ ਇੱਕ। ਕੈਬਨਿਟ ਦੇ ਵਿੱਚ ਮੁੱਖ ਮੰਤਰੀ ਤੋਂ ਬਾਅਦ ਤੁਸੀਂ ਤਾਕਤਵਰ ਚਿਹਰਾ ਹੋ, ਤੁਹਾਡੇ ਸ਼ਹਿਰ ਦੇ ਵਿੱਚ ਕੰਪਿਊਟਰ ਟੀਚਰ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ?
ਸਾਰੀਆਂ ਉਹਨਾਂ ਦੀਆਂ ਗੱਲ ਸੁਣ ਲਈ। ਉਹਨਾਂ ਦੀ ਜਿਹੜੀ ਮੰਗ ਹੈ, ਇੱਕ ਤਾਂ ਉਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਈ ਆ, ਆਨਰੇਬਲ ਹਾਈ ਕੋਰਟ ਦੇ ਅੰਦਰ ਅਸੀਂ ਬਣਾ ਕੇ ਭੇਜ ਦਿੱਤਾ ਗਿਆ ਹੈਗਾ। ਔਰ ਦੂਸਰੀ ਮੰਗ ਉਹਨਾਂ ਨੇ ਕੱਲ੍ਹ ਹੀ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਗੱਲ ਕੀਤੀ ਹੈਗੀ, ਉਹਨਾਂ ਨੂੰ ਜਿਹੜਾ ਹੈਗਾ ਇਹ ਆਪਦਾ ਆ ਕੇ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ।
ਦਿੱਲੀ
ਚੀਮਾ
ਦਿੱਲੀ ਇਲੈਕਸ਼ਨ ਬਾਰੇ,
ਪੰਜਾਬ ਦੀਆਂ ਔਰਤਾਂ ਨੂੰ ਹਜ਼ਾਰ ਰੁਪਏ ਮਹੀਨਾ ਕਦੋਂ ਸ਼ੁਰੂ ਕੀਤਾ ਜਾ ਰਿਹਾ ਚੀਮਾ ਸਾਹਿਬ?
ਚੀਮਾ ਸਾਹਿਬ ਚੀਮਾ ਸਾਹਿਬ ਜਿਹੜੇ ਕੈਂਸਰ ਕੈਂਸਰ ਤੇ ਕੰਮ ਕਰਦੇ ਆ ਕੁਲਵੰਤ ਸਿੰਘ, ਉਹਨਾਂ ਨੇ ਰੋਪੜ ਦੇ ਵਿੱਚ ਪ੍ਰੋਗਰਾਮ ਰੱਖਿਆ ਔਰ ਉਹ ਕਹਿ ਰਿਹਾ ਵੀ ਪੰਜਾਬ ਦੇ ਵਿੱਚ ਕਰਪਸ਼ਨ ਹੈ, ਇਸ ਕਰਕੇ ਮੈਂ ਬੱਸਾਂ ਵੀ ਹਰਿਆਣੇ ਨੂੰ ਦੇ ਰਿਹਾ ਔਰ ਹਰਿਆਣੇ ਦੇ ਅ, ਮਤਲਬ ਮੁੱਖ ਮੰਤਰੀ ਨੂੰ ਉਹ, ਅ, ਮੁੱਖ ਮਹਿਮਾਨ ਬਣਾ ਰਹੇ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਉਹਨਾਂ ਦੀ ਆਪਣੀ ਨਿੱਜੀ ਰਾਏ ਹੋਊਗੀ, ਪਰ ਲੇਕਿਨ ਜਦੋਂ ਦੀ ਸਰਕਾਰ ਆਈ ਹੈ, ਸਭ ਤੋਂ ਵੱਧ ਕਰਪਸ਼ਨ ਖਤਮ ਕਰਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜ਼ੋਰਦਾਰ।
ਸਰ, ਦਿੱਲੀ ਇਲੈਕਸ਼ਨ ਨੂੰ ਲੈ ਕੇ
ਸਰ, ਹਜ਼ਾਰ ਰੁਪਏ ਮਹੀਨਾ ਕਦੋਂ ਸ਼ੁਰੂ ਕੀਤਾ ਜਾ ਰਿਹਾ ਔਰਤਾਂ ਨੂੰ ਹਜ਼ਾਰ ਰੁਪਏ ਮਹੀਨਾ?
ਦਿੱਲੀ ਚੋਣਾਂ ਬਾਰੇ ਕੀ ਕਹਿਣਾ ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ?
ਦਿੱਲੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਆਪਣਾ ਰਿਕਾਰਡ ਸੁਧਾਰੂਗੀ। ਪਹਿਲਾਂ ਨਾਲੋਂ ਵੱਧ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਮਿਲੇਗੀ। Thank you.
ਪਹਿਲਾਂ ਲਗਭਗ ਸੱਤਰ ਸੀ।
ਉੱਪਰ ਹੋ ਜਾਣਗੇ।
Thank you, thank you.